ਕਰ ਭਲਾ ਹੋ ਭਲਾ। ਸਿਆਣੇ ਬਜ਼ੁਰਗ, ਪੁਰਾਣੇ ਲੋਕ, ਫੱਕਰ ਫਕੀਰ ਸਾਰੇ ਹੀ ਇਹ ਉਪਦੇਸ਼ ਦਿੰਦੇ ਆਏ ਆ ਵੀ ਕਰ ਭਲਾ ਹੋ ਭਲਾ। ਜਿਹੜਾ ਇਨਸਾਨ ਭਲਾ ਕਰਦਾ, ਕਹਿੰਦੇ ਉਹਦਾ ਭਲਾ ਹੁੰਦਾ ਜ਼ਰੂਰ ਆ। ਅੱਜ ਅਸੀਂ ਇੱਕ ਬਹੁਤ ਹੀ ਪਿਆਰੀ ਜਿਹੀ ਕਹਾਣੀ ਲੈ ਕੇ ਆਏ ਆ ਤੇ ਅੱਜ ਦੀ ਕਹਾਣੀ ਤੇ ਇਸ ਤੋਂ ਪਹਿਲਾਂ ਕਿ ਤੁਸੀਂ ਕਹਾਣੀ ਸੁਣਨ ਵਿੱਚ ਗਵਾਚ ਜਾਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਸਭ ਤੋਂ ਪਹਿਲਾਂ ਸਾਡੀਆਂ ਵੀਡੀਓ ਮਿਲ ਸਕਣ। ਕਹਾਣੀ ਅੱਜ ਦੀ ਸ਼ੁਰੂ ਕਰਦੇ ਹਾਂ, ਜਿਹੜੀ ਕਿ ਤੁਹਾਡੀ ਜ਼ਿੰਦਗੀ ਬਦਲ ਕੇ ਰੱਖ ਦੇਵੇਗੀ। ਇਹਨੂੰ ਪੂਰਾ ਜ਼ਰੂਰ ਸੁਣਿਓ। ਬਹੁਤ ਪੁਰਾਣੇ ਸਮੇਂ ਦੀ ਗੱਲ ਆ, ਕਿਸੇ ਪਿੰਡ ਵਿੱਚ ਨਾ ਇੱਕ ਗਰੀਬ ਇਨਸਾਨ ਬੜੇ ਦੁੱਖਾਂ ਦੀ ਜ਼ਿੰਦਗੀ ਜੀ ਰਿਹਾ ਸੀ। ਉਹ ਕੰਮਕਾਰ ਤੋਂ ਵਿਹਲਾ ਸੀ। ਬਹੁਤ ਥਾਵਾਂ ਤੇ ਉਹਨੇ ਕੰਮ ਕਾਰ ਲਈ ਕੋਸ਼ਿਸ਼ ਕੀਤੀ, ਪਰ ਉਹਨੂੰ ਕਿਤੇ ਕੋਈ ਕੰਮ ਕਾਰ ਨਾ ਮਿਲਿਆ। ਅਖੀਰ ਉਹਨੇ ਸੋਚਿਆ ਵੀ ਹੁਣ ਪੇਟ ਤੇ ਭਰਨਾ ਹੀ ਆ ਤੇ ਕਿਉਂ ਨਾ ਮੰਗ ਕੇ ਹੀ ਖਾਇਆ ਜਾਵੇ। ਤੇ ਉਹਨੇ ਮੰਗ ਕੇ ਖਾਣ ਦੀ ਵਿਉਂਤ ਬਣਾਈ ਵੀ ਚਲੋ ਭੀਖ ਮੰਗ ਕੇ ਹੀ ਪਾਪੀ ਪੇਟ ਦਾ ਗੁਜ਼ਾਰਾ ਕੀਤਾ ਜਾਵੇ, ਕਿਉਂਕਿ ਭੁੱਖ ਅੱਗੇ ਤਾਂ ਜਮਦੂਤ ਵੀ ਨੱਚਦੇ ਆ। ਐਸ ਕਰਕੇ ਪਾਪੀ ਪੇਟ ਲਈ ਕੁਝ ਤਾਂ ਕਰਨਾ ਸੀ ਤੇ ਉਹਨੇ ਮੰਗ ਕੇ ਖਾਣ ਦਾ ਵਿਚਾਰ ਬਣਾ ਲਿਆ। ਬੜੇ ਹੀ ਭਾਰੀ ਮਨ ਨਾਲ ਉਹਨੇ ਇਹਨੂੰ ਮਨਜ਼ੂਰ ਕੀਤਾ ਵੀ ਮੈਂ ਮੰਗ ਕੇ ਖਾਇਆ ਕਰਨਾ। ਘਰੋਂ ਬੇਹੱਦ ਰੱਜ ਕੇ ਗਰੀਬ ਸੀ ਵਿਚਾਰਾ, ਕੋਈ ਸਹਾਰਾ ਹੀ ਨਹੀਂ ਸੀ, ਕੋਈ ਪਰਿਵਾਰ ਦਾ ਮੈਂਬਰ ਨਹੀਂ ਸੀ, ਕੋਈ ਪੁੱਛਣ ਵਾਲਾ ਵੀ ਨਹੀਂ ਸੀ। ਪਰ ਉਹ ਸ਼ਖਸ ਦਿਲ ਦਾ ਬਹੁਤ ਜ਼ਿਆਦਾ ਅਮੀਰ ਸੀ, ਦਿਲ ਦਾ ਨੇਕ ਬੰਦਾ ਸੀ। ਉਹ ਜਿੰਨਾ ਵੀ ਮੰਗਦਾ ਉਹ ਸਾਰਾ ਆਪ ਹੀ ਨਾ ਖਾ ਲੈਂਦਾ, ਉਹ ਦਰਵੇਸ਼ਾਂ ਨੂੰ, ਪੰਛੀਆਂ ਨੂੰ ਉਹਦੇ ਵਿੱਚੋਂ ਜ਼ਰੂਰ ਪਾਉਂਦਾ। ਇੱਕ ਵਾਰ ਉਹ ਮੰਗਦਾ ਮੰਗਦਾ ਨਾਲ ਦੀ ਬਸਤੀ ਵੱਲ ਚਲਾ ਗਿਆ। ਉਹਨੇ ਦੇਖਿਆ ਰਸਤੇ ਦੇ ਵਿੱਚ ਇੱਕ ਕੁੱਤਾ ਜ਼ਖਮੀ ਹਾਲਤ ਦੇ ਵਿੱਚ ਪਿਆ ਵਾ, ਬਹੁਤ ਜ਼ਿਆਦਾ ਉਹ ਦਰਦ ਦੇ ਵਿੱਚ ਕਰਾਹ ਰਿਹਾ ਸੀ। ਜਿੱਦਾਂ ਹੀ ਉਸ ਸ਼ਖਸ ਨੇ ਦੇਖਿਆ ਕਿ ਇਹ ਕੁੱਤਾ ਤਾਂ ਬਹੁਤ ਜ਼ਿਆਦਾ ਦਰਦ ਦੇ ਵਿੱਚ ਆ, ਬਹੁਤ ਜ਼ਿਆਦਾ ਦੁਖੀ ਆ, ਉਹਨੂੰ ਉਸ ਕੁੱਤੇ ਤੇ ਤਰਸ ਆ ਗਿਆ। ਉਹ ਭੱਜਿਆ ਭੱਜਿਆ ਉਸ ਕੁੱਤੇ ਦੇ ਕੋਲ ਗਿਆ ਤੇ ਉਹਨੇ ਦੇਖਿਆ ਤਾਂ ਉਹਦੇ ਥੋੜ੍ਹੀਆਂ ਬਹੁਤੀਆਂ ਸੱਟਾਂ ਵੀ ਉਹ ਕੁੱਤੇ ਦੇ ਲੱਗੀਆਂ ਹੋਈਆਂ ਸੀ। ਇੰਜ ਲੱਗ ਰਿਹਾ ਸੀ ਜਿਵੇਂ ਕੋਈ ਵਾਹਨ ਉਹਦੇ ਵਿੱਚ ਵੱਜ ਗਿਆ ਹੋਵੇ। ਉਹਨੇ ਕੁੱਤੇ ਨੂੰ ਚੱਕਿਆ ਤੇ ਹੌਲੀ-ਹੌਲੀ ਉਹਨੂੰ ਆਪਣੇ ਘਰ ਲੈ ਆਇਆ। ਅੱਜ ਉਹਨੇ ਦੋ ਰੋਟੀਆਂ ਮੰਗੀਆਂ ਸੀ। ਉਹਨਾਂ ਦੋ ਰੋਟੀਆਂ ਦੇ ਵਿੱਚ ਇੱਕ ਰੋਟੀ ਉਸ ਕੁੱਤੇ ਨੂੰ ਉਹਨੇ ਖਿਲਾ ਦਿੱਤੀ, ਉਹਦੇ ਜ਼ਖਮਾਂ ਨੂੰ ਸਾਫ਼ ਕੀਤਾ ਤੇ ਉਹਦੇ ਤੇ ਉਹਨੂੰ ਮਲਮ ਪੱਟੀ ਉਹਨੇ ਲਾ ਕੇ ਬੰਨ੍ਹ ਦਿੱਤਾ ਤੇ ਉਹ ਕੁੱਤੇ ਦੀ ਸੇਵਾ ਕਰਨ ਲੱਗ ਪਿਆ।
ਹੁਣ ਜੋ ਵੀ ਉਹ ਮੰਗ ਕੇ ਲਿਆਉਂਦਾ, ਉਹਦੇ ਵਿੱਚ ਥੋੜਾ ਆਪ ਖਾ ਲੈਂਦਾ, ਥੋੜਾ ਉਸ ਦਰਵੇਸ਼ ਨੂੰ ਪਾ ਦਿੰਦਾ। ਹੌਲੀ-ਹੌਲੀ ਦਰਵੇਸ਼ ਦਾ ਯਕੀਨ ਵੀ ਉਸ ਆਦਮੀ ਤੇ ਵੱਧ ਗਿਆ। ਹੁਣ ਦੋ ਜਣੇ ਰਲ ਮਿਲ ਕੇ ਉਸ ਘਰ ਦੇ ਵਿੱਚ ਰਹਿੰਦੇ। ਅਕਸਰ ਉਹ ਮੰਗਣ ਇਕੱਠੇ ਹੀ ਚਲੇ ਜਾਂਦੇ ਤੇ ਮੰਗ ਕੇ ਜੋ ਕੁਝ ਵੀ ਮਿਲਦਾ ਉਹ ਰਲ ਮਿਲ ਕੇ ਖਾ ਲੈਂਦੇ। ਇਸ ਤਰ੍ਹਾਂ ਹੀ ਉਹਨਾਂ ਦੀ ਜ਼ਿੰਦਗੀ ਗੁਜ਼ਰ ਰਹੀ ਸੀ। ਕੁੱਤੇ ਦਾ ਤੇ ਉਸ ਸ਼ਖਸ ਦਾ ਆਪਸ ਵਿੱਚ ਬਹੁਤ ਜ਼ਿਆਦਾ ਪਿਆਰ ਪੈ ਗਿਆ ਸੀ। ਐਦਾਂ ਹੀ ਜਦੋਂ ਥੋੜੇ ਮਹੀਨੇ ਗੁਜ਼ਰੇ, ਇੱਕ ਦਿਨ ਉਹ ਕੁੱਤਾ ਤੇ ਉਹ ਆਦਮੀ ਦੋਏ ਜਣੇ ਮੰਗਣ ਜਾ ਰਹੇ ਸੀ ਕਿ ਅਚਾਨਕ ਸਾਹਮਣੇ ਇੱਕ ਗੱਡੀ ਆਈ, ਜਿਹਦੇ ਵਿੱਚ ਇੱਕ ਬਹੁਤ ਵੱਡਾ ਸੇਠ ਬੈਠਾ ਹੋਇਆ ਸੀ। ਉਹ ਸੇਠ ਦੀ ਗੱਡੀ ਉਸ ਕੁੱਤੇ ਦੇ ਵਿੱਚ ਵੱਜਦੀ ਵੱਜਦੀ ਬਚੀ। ਸੇਠ ਨੇ ਆਪਣੀ ਗੱਡੀ ਰੋਕ ਲਈ। ਉਹ ਗੱਡੀ ਵਿੱਚੋਂ ਸੇਠ ਬਾਹਰ ਆਇਆ ਤੇ ਉਸ ਕੁੱਤੇ ਕੋਲ ਗਿਆ। ਉਹ ਸ਼ਖਸ ਵੀ ਗਰੀਬ ਉਸ ਦੇ ਨਾਲ ਹੀ ਖੜਾ ਸੀ। ਉਸ ਸੇਠ ਨੇ ਉਸ ਆਦਮੀ ਨੂੰ ਪੁੱਛਿਆ, ਇਹ ਕੁੱਤਾ ਤੇਰਾ ਏ? ਉਹ ਆਦਮੀ ਕਹਿਣ ਲੱਗਾ, ਹਾਂਜੀ, ਇਹ ਦਰਵੇਸ਼ ਮੇਰਾ ਹੀ ਆ। ਤੇ ਉਹ ਸੇਠ ਕਹਿਣ ਲੱਗਾ ਕਿ ਤੇਰੇ ਹਾਲਾਤ ਤਾਂ ਮੈਨੂੰ ਬੜੇ ਮਾੜੇ ਲੱਗ ਰਹੇ ਆ, ਤੇਰੇ ਪਾਟੇ ਪੁਰਾਣੇ ਕੱਪੜੇ ਆ, ਤੂੰ ਕੀ ਕੰਮ ਕਰਦਾ? ਤਾਂ ਉਹ ਆਦਮੀ ਕਹਿਣ ਲੱਗਾ, ਜੀ ਮੈਂ ਤਾਂ ਬਹੁਤ ਜ਼ਿਆਦਾ ਗਰੀਬ ਆ, ਮੈਨੂੰ ਕੋਈ ਕੰਮ ਵੀ ਨਹੀਂ ਦਿੰਦਾ, ਸੋ ਮੰਗ ਕੇ ਆਪਣਾ ਤੇ ਇਸ ਦਰਵੇਸ਼ ਦਾ ਢਿੱਡ ਭਰਦਾ ਵਾਂ। ਮੇਰੇ ਕੋਲ ਕਮਾਈ ਦਾ ਕੋਈ ਸਾਧਨ ਨਹੀਂ, ਕੋਈ ਨੌਕਰੀ ਨਹੀਂ, ਕੋਈ ਕੰਮ ਨਹੀਂ। ਉਸ ਸੇਠ ਨੂੰ ਉਸ ਗਰੀਬ ਆਦਮੀ ਤੇ ਤਰਸ ਆ ਗਿਆ ਤੇ ਉਹ ਕਹਿਣ ਲੱਗਾ, ਤੂੰ ਮੇਰੇ ਨਾਲ ਕੰਮ ਕਰੇਂਗਾ? ਉਹ ਆਦਮੀ ਕਹਿਣ ਲੱਗਾ, ਜੇਕਰ ਤੁਸੀਂ ਮੈਨੂੰ ਕੰਮ ਦਵੋਗੇ ਤਾਂ ਇਹਦੇ ਤੋਂ ਵੱਡੀ ਮੈਨੂੰ ਹੋਰ ਕੋਈ ਸੁਗਾਤ ਕੋਈ ਨਹੀਂ ਦੇ ਸਕਦਾ। ਤੁਸੀਂ ਕਿਰਪਾ ਕਰੋ, ਮੈਨੂੰ ਕੰਮ ਦੇ ਦਿਓ, ਮੈਂ ਬਹੁਤ ਮਿਹਨਤ ਨਾਲ, ਇਮਾਨਦਾਰੀ ਨਾਲ ਤੁਹਾਡਾ ਕੰਮ ਕਰਾਂਗਾ। ਮੈਨੂੰ ਕੋਈ ਵੀ ਕੰਮ ਦੇ ਦਿਓ, ਮੈਂ ਕੋਈ ਵੀ ਕੰਮ ਕਰਨ ਨੂੰ ਤਿਆਰ ਹਾਂ। ਫਿਰ ਸੇਠ ਨੇ ਪੁੱਛਿਆ, ਬਈ ਤੂੰ ਕੰਮ ਕੀ ਕਰ ਸਕਦਾ? ਫਿਰ ਉਸ ਆਦਮੀ ਨੇ ਕਿਹਾ, ਮੈਨੂੰ ਤੁਸੀਂ ਆਪਣੀ ਫੈਕਟਰੀ ਵਿੱਚ ਕੋਈ ਵੀ ਕੰਮ ਦਵੋਗੇ, ਮੈਂ ਉਹੀਓ ਹੀ ਕੰਮ ਕਰ ਲਵਾਂਗਾ। ਉਸ ਸੇਠ ਨੇ ਉਸ ਗਰੀਬ ਆਦਮੀ ਨੂੰ ਨੌਕਰੀ ਦੇ ਦਿੱਤੀ। ਹੌਲੀ-ਹੌਲੀ ਉਹ ਫੈਕਟਰੀ ਵਿੱਚ ਜਾਣ ਲੱਗ ਪਿਆ। ਪਹਿਲਾਂ ਉਹ ਸਾਫ਼ ਸਫਾਈ ਦਾ ਕੰਮ ਕਰਦਾ ਰਿਹਾ। ਹੌਲੀ-ਹੌਲੀ ਉਹਨੇ ਮਸ਼ੀਨਾਂ ਚਲਾਉਣੀਆਂ ਵੀ ਸਿੱਖ ਲਈਆਂ। ਉਹ ਮਸ਼ੀਨਾਂ ਚਲਾਉਣ ਦੇ ਵਿੱਚ ਇੰਨਾ ਮਾਹਰ ਹੋ ਗਿਆ ਕਿ ਥੋੜੇ ਮਹੀਨਿਆਂ ਵਿੱਚ ਹੀ ਸੇਠ ਨੇ ਉਹਨੂੰ ਮਸ਼ੀਨਾਂ ਦਾ ਆਪਰੇਟਰ ਲਾ ਦਿੱਤਾ। ਇੱਕ ਵਾਰ ਕਹਿੰਦੇ ਆ ਕਿ ਉਸ ਫੈਕਟਰੀ ਦੇ ਵਿੱਚ ਇੱਕ ਬਹੁਤ ਵੱਡੀ ਮਸ਼ੀਨ ਖਰਾਬ ਹੋ ਗਈ। ਵੱਡੇ ਵੱਡੇ ਇੰਜੀਨੀਅਰ ਆਏ, ਪਰ ਉਹ ਮਸ਼ੀਨ ਕਿਸੇ ਤੋਂ ਠੀਕ ਨਾ ਹੋਈ। ਜਦੋਂ ਸੇਠ ਬਹੁਤ ਜ਼ਿਆਦਾ ਨਿਰਾਸ਼ ਹੋ ਗਿਆ, ਪਰੇਸ਼ਾਨ ਹੋ ਗਿਆ ਕਿ ਇਸ ਮਸ਼ੀਨ ਤੋਂ ਬਿਨਾਂ ਤਾਂ ਮੇਰਾ ਕੰਮ ਖੜ ਜਾਊਗਾ, ਮੈਨੂੰ ਕਰੋੜਾਂ ਦਾ ਨੁਕਸਾਨ ਹੋ ਜਾਊਗਾ, ਹੁਣ ਮੈਂ ਕੀ ਕਰਾਂ? ਉਸ ਮਸ਼ੀਨ ਨੂੰ ਠੀਕ ਕਰਾਉਣ ਦੇ ਲਈ ਬਾਹਰੋਂ ਇੰਜੀਨੀਅਰ ਬੁਲਾਉਣੇ ਪੈਣੇ ਸੀ, ਕਿਉਂਕਿ ਉਹ ਫੋਰਨ ਦੀ ਬਾਹਰਲੀ ਮਸ਼ੀਨ ਸੀ। ਇੰਡੀਆ ਦੇ ਸਾਰੇ ਇੰਜੀਨੀਅਰਿੰਗ ਕੋਲੋਂ ਉਹ ਮਸ਼ੀਨ ਠੀਕ ਨਾ ਹੋਈ।
ਜਦੋਂ ਇਹ ਗੱਲ ਉਸ ਗਰੀਬ ਆਦਮੀ ਨੂੰ ਪਤਾ ਲੱਗੀ ਤਾਂ ਉਹਨੇ ਸੇਠ ਨੂੰ ਕਿਹਾ, ਮਾਲਕ ਜੀ, ਜੇਕਰ ਤੁਸੀਂ ਮੈਨੂੰ ਆਗਿਆ ਦੇ ਦਿਓ, ਮੈਂ ਇੱਕ ਵਾਰ ਇਸ ਮਸ਼ੀਨ ਨੂੰ ਠੀਕ ਕਰਨੀ ਚਾਹੁੰਦਾ। ਉਹ ਸੇਠ ਕਹਿਣ ਲੱਗਾ, ਭਾਈ ਤੈਨੂੰ ਇਸ ਮਸ਼ੀਨ ਬਾਰੇ ਕੀ ਪਤਾ, ਇਹ ਬਾਹਰਲੀ ਮਸ਼ੀਨ ਆ, ਬੜੀ ਮਹਿੰਗੀ ਆ, ਜੇ ਇਹਦੇ ਵਿੱਚ ਕੋਈ ਹੋਰ ਵੱਡਾ ਨੁਕਸ ਪੈ ਗਿਆ ਤਾਂ ਮੇਰਾ ਹੋਰ ਜ਼ਿਆਦਾ ਨੁਕਸਾਨ ਹੋਵੇਗਾ। ਉਹ ਗਰੀਬ ਆਦਮੀ ਕਹਿਣ ਲੱਗਾ, ਤੁਸੀਂ ਇੱਕ ਮੌਕਾ ਤਾਂ ਦਿਓ, ਨਹੀਂ ਤਾਂ ਹਾਲੇ ਬਾਹਰਲੇ ਇੰਜੀਨੀਅਰ ਆਉਣ ਵਿੱਚ ਕਾਫੀ ਦਿਨ ਲੱਗ ਜਾਣਗੇ, ਤੁਹਾਨੂੰ ਤਾਂ ਵੈਸੇ ਵੀ ਬਹੁਤ ਨੁਕਸਾਨ ਹੋ ਜਾਣਾ ਵਾ, ਇਹਦੇ ਨਾਲੋਂ ਬਿਹਤਰ ਤੁਸੀਂ ਮੈਨੂੰ ਇੱਕ ਮੌਕਾ ਦੇ ਦਿਓ। ਉਸ ਸੇਠ ਨੇ ਸੋਚਿਆ, ਇਹ ਗੱਲ ਤਾਂ ਠੀਕ ਕਹਿ ਰਿਹਾ ਵਾ, ਉਹਨਾਂ ਇਹਨੂੰ ਇੱਕ ਮੌਕਾ ਦੇ ਨਾ ਦੇਵਾਂ। ਸੇਠ ਨੇ ਉਹਨੂੰ ਇੱਕ ਮੌਕਾ ਦਿੱਤਾ। ਉਸ ਆਦਮੀ ਨੇ ਬੜਾ ਦਿਮਾਗ ਲਾ ਕੇ ਹੌਲੀ-ਹੌਲੀ 3-4 ਦਿਨਾਂ ਵਿੱਚ ਉਹ ਮਸ਼ੀਨ ਨੂੰ ਦੁਬਾਰਾ ਚਾਲੂ ਕਰ ਦਿੱਤਾ। ਇਹ ਗੱਲ ਜਦੋਂ ਸੇਠ ਨੂੰ ਪਤਾ ਲੱਗੀ ਤਾਂ ਸੇਠ ਤੇ ਭੱਜਿਆ ਭੱਜਿਆ ਆਇਆ। ਦੇਖਿਆ ਵੀ ਕਿਉਂ ਮਸ਼ੀਨ ਪਹਿਲਾਂ ਵਾਂਗੂ ਬੜੀ ਸਮੂਥਲੀ ਚੱਲ ਰਹੀ ਸੀ, ਇਹ ਕਿੱਦਾਂ ਹੋ ਗਿਆ? ਇਹ ਦੇਖ ਕੇ ਉਹ ਸੇਠ ਬੜਾ ਖੁਸ਼ ਹੋਇਆ ਤੇ ਸੇਠ ਨੇ ਉਸ ਗਰੀਬ ਆਦਮੀ ਨੂੰ, ਜੋ ਕਦੇ ਦੋ ਰੋਟੀਆਂ ਲਈ ਵੀ ਤਰਸਦਾ ਸੀ, ਅੱਜ ਉਹਨੂੰ ਆਪਣੇ ਪੂਰੇ ਇੰਜੀਨੀਅਰ ਮਹਿਕਮੇ ਦਾ ਹੈੱਡ ਲਾ ਦਿੱਤਾ ਤੇ ਲੱਖ ਸਵਾ ਲੱਖ ਦੀ ਤਨਖਾਹ ਕਰ ਦਿੱਤੀ। ਹੁਣ ਫੈਕਟਰੀ ਦੇ ਵਿੱਚ ਜਿਹੜੀ ਵੀ ਮਸ਼ੀਨ ਨੂੰ ਕੋਈ ਛੋਟੀ-ਮੋਟੀ ਦਿੱਕਤ ਆਉਂਦੀ ਤਾਂ ਉਹ ਆਪ ਹੀ ਠੀਕ ਕਰ ਦਿੰਦਾ ਸੀ। ਇੱਥੇ ਪਹਿਲਾਂ ਦੋ ਰੋਟੀਆਂ ਲਈ ਮੁਹਤਾਜ ਉਹਨੇ ਰੱਬ ਦੀ ਮਖਲੂਕ ਦੀ ਸੇਵਾ ਕੀਤੀ, ਉਸ ਦਰਵੇਸ਼ ਨੂੰ ਸੰਭਾਲਿਆ, ਉਹਦੀ ਮਲਮ ਪੱਟੀ ਕੀਤੀ, ਉਹਦੇ ਖਾਣ ਪੀਣ ਦਾ ਇੰਤਜ਼ਾਮ ਕੀਤਾ, ਆਪ ਅੱਧੀ ਖਾ ਕੇ ਅੱਧੀ ਉਹਨੂੰ ਦਿੱਤੀ। ਉਹਦੀ ਐਸੇ ਨੇਕੀ ਤੇ ਐਸੇ ਭਲੇ ਨੇ ਉਸ ਆਦਮੀ ਦੀ ਜ਼ਿੰਦਗੀ ਬਦਲ ਦਿੱਤੀ। ਉਹਨੇ ਕੁੱਤੇ ਦਾ ਭਲਾ ਕੀਤਾ, ਪਰਮਾਤਮਾ ਨੇ ਉਹਦਾ ਭਲਾ ਕਰ ਦਿੱਤਾ। ਐਸੇ ਲਈ ਤਾਂ ਸਿਆਣਿਆਂ ਨੇ ਕਿਹਾ ਵਾ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਇਹ ਕਹਾਣੀ ਇੱਕ ਕਾਲਪਨਿਕ ਕਹਾਣੀ ਆ, ਜ਼ਰੂਰੀ ਨਹੀਂ ਕਿ ਇਸ ਤਰ੍ਹਾਂ ਵਾਪਰਿਆ ਹੀ ਹੋਵੇ, ਪਰ ਇਹ ਕਹਾਣੀ ਸਾਨੂੰ ਬਹੁਤ ਕੁਝ ਸਿਖਾਉਂਦੀ ਆ। ਜੇਕਰ ਆਪਾਂ ਕਿਸੇ ਦੀ ਸੇਵਾ ਕਰੀਏ, ਦੀਨ ਦੁਨੀ ਦੇ ਵਿੱਚ ਅਸੀਂ ਪਿਆਰ ਦੇ ਨਾਲ ਵਿਚਰੀਏ, ਲੋੜ ਪੈਣ ਤੇ ਅਸੀਂ ਕਿਸੇ ਦੇ ਕੰਮ ਆਈਏ, ਕੋਈ ਅਸੀਂ ਨੇਕੀ ਕਰੀਏ, ਕੋਈ ਕਿਸੇ ਦਾ ਭਲਾ ਕਰੀਏ, ਤਾਂ ਪਰਮਾਤਮਾ ਸਾਨੂੰ ਉਹਦਾ ਫਲ ਜ਼ਰੂਰ ਦਿੰਦਾ। ਕਿਸੇ ਵੀ ਇਨਸਾਨ ਦੀ ਕੀਤੀ ਹੋਈ ਨੇਕੀ ਕਦੇ ਵਿਅਰਥ ਨਹੀਂ ਜਾਂਦੀ। ਦੇਰ ਸਵੇਰ ਪਰਮਾਤਮਾ ਉਹਦਾ ਫਲ ਨੇਕੀ ਕਰਨ ਵਾਲੇ ਨੂੰ ਜ਼ਰੂਰ ਦਿੰਦਾ ਵਾ। ਜੇਕਰ ਅਸੀਂ ਕਿਸੇ ਦਾ ਭਲਾ ਕਰਦੇ ਹਾਂ ਤਾਂ ਸਾਡਾ ਭਲਾ ਕਿਸੇ ਨਾ ਕਿਸੇ ਵੇਲੇ ਜ਼ਰੂਰ ਹੋਵੇਗਾ। ਕੀਤੀ ਹੋਈ ਨੇਕੀ ਦਾ ਫਲ ਝੋਲੀ ਵਿੱਚ ਜ਼ਰੂਰ ਪੈਂਦਾ, ਜੇ ਨਹੀਂ ਤਾਂ ਕਰਕੇ ਦੇਖ ਲਿਓ। ਸੋ ਇਹ ਕਹਾਣੀ ਬਹੁਤ ਕੁਝ ਸਿਖਾਉਂਦੀ ਆ, ਇਹਦੇ ਤੇ ਗੌਰ ਜ਼ਰੂਰ ਕਰਿਓ। ਨੇਕੀ ਦਾ ਰਸਤਾ ਅਪਣਾਓਗੇ ਤਾਂ ਪਰਮਾਤਮਾ ਵੈਸੇ ਵੀ ਤੁਹਾਡੀਆਂ ਤੰਗੀਆਂ, ਤੁਹਾਡੀਆਂ ਪਰੇਸ਼ਾਨੀਆਂ ਨੂੰ ਚੱਕ ਦੇਵੇਗਾ, ਉਹਨਾਂ ਨੂੰ ਖਤਮ ਕਰ ਦੇਵੇਗਾ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ comment ਬਾਕਸ 'ਚ comment ਕਰਕੇ ਜ਼ਰੂਰ ਦੱਸਿਓ ਤੇ ਇਸ ਤਰ੍ਹਾਂ ਦੀਆਂ ਕਹਾਣੀਆਂ, ਚੰਗੀਆਂ ਸੋਹਣੀਆਂ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਫਿਰ ਮਿਲਦੇ ਹਾਂ, ਤਦ ਤੱਕ ਲਈ ਰੱਬ ਰਾਖਾ।